ਓ ਮਾਪਿਆਂ ਨਾਲੋਂ ਦੁਨੀਆ ਉੱਤੇ ਨਹੀਂ ਕੋਈ ਹੋਰ ਸਗੀਰੀ, ਇਹਨਾਂ ਦੀ ਸੇਵਾ ਤੋਂ ਵੱਡੀ ਨਹੀਂ ਕੋਈ ਹੋਰ ਫਕੀਰੀ। ਮਾਂ ਦੀਆਂ ਅਸੀਸਾਂ ਰਾਜ ਬਹਾਵਣ। ਏ ਮਾਂ ਦੀਆਂ ਅਸੀਸਾਂ ਰਾਜ ਬਹਾਵਣ, ਬਖਸ਼ਣ ਮੁਲਕ ਜਗੀਰੀ। ਮਾਂ ਦੇ ਸਿਰ ਤੇ ਹਰ ਸੁੱਖ ਪਾਇਆ, ਰੱਖੀ ਸ਼ਾਨ ਅਮੀਰੀ। ਮਾਂ ਦੇ ਬਾਝੋਂ ਚੰਚਲ ਦਿਲ ਨੂੰ, ਏ ਮਾਂ ਦੇ ਬਾਝੋਂ ਚੰਚਲ ਦਿਲ ਨੂੰ, ਫੇਰ ਵੀ ਮਾਂ ਦੇ ਬਾਝੋਂ ਚੰਚਲ ਦਿਲ ਨੂੰ ਕੌਣ ਬਣਾਵੇ ਧੀਰੀ? ਮਾਂ ਦਾ ਨਾਂ ਨੀ ਦਿਲ ਤੋਂ ਜਾਣਾ ਜਦ ਤੱਕ ਅਖੀਰੀ। ਯਮਲਿਆ ਜੱਟਾ ਕਿਹੜਾ ਪਰਖੂ। ਓ ਯਮਲਿਆ ਜੱਟਾ ਕਿਹੜਾ ਪਰਖੂ ਤੇਰੀ ਬਾਤ ਡਿਗਰੀ। ਯਮਲਿਆ ਜੱਟਾ ਕਿਹੜਾ ਪਰਖੂ ਤੇਰੀ ਬਾਤ ਡਿਗਰੀ।
ਕਿਆ ਬਾਤ। ਵਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਡਾਕਟਰ ਮਨਮੋਹਨ ਸਿੰਘ ਭਾਗੋਵਾਲੀਆ, ਸਰਪ੍ਰਸਤ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਮੈਮੋਰੀਅਲ ਚੈਰੀਟੇਬਲ ਟਰਸਟ, ਫਤਿਹਗੜ੍ਹ ਸਾਹਿਬ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਕੋਲ ਸ਼ਹੀਦਾਂ ਦੀ ਕਿਰਪਾ ਦੇ ਨਾਲ ਉਸਤਾਦ ਜੈਰਾਮ ਬੇਲਾ ਜੀ ਇੱਥੇ ਦਰਸ਼ਨ ਦੇਣ ਵਾਸਤੇ ਪਹੁੰਚੇ ਨੇ। ਸਾਨੂੰ ਦਰਸ਼ਨ ਦੇਣ ਆਏ ਨੇ, ਲੇਕਿਨ ਇੱਥੇ ਸ਼ਹੀਦਾਂ ਦੇ ਅਸਥਾਨਾਂ ਦੇ ਦਰਸ਼ਨ ਕਰਨ ਆਪ ਆਏ ਨੇ ਪਰਿਵਾਰ ਸਮੇਤ। ਇਹਨਾਂ ਦਾ ਇੱਥੇ ਅਸੀਂ ਆਉਣ ਤੇ ਧੰਨਵਾਦ ਕਰਦੇ ਹਾਂ। ਤੇ ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਇਸ ਕਰਕੇ ਧੰਨਵਾਦ ਕਰਦਾ ਕਿ ਮੈਂ ਸਿੱਖਿਆਰਥੀ ਹਾਂ ਤੂੰਬੇ ਦਾ, ਭਾਵੇਂ ਪੁਰਾਣੀ ਉਮਰ 'ਚ ਹੀ ਹਾਂ, ਲੇਕਿਨ ਮੈਨੂੰ ਸ਼ੌਂਕ ਹੈ। ਤੋ ਇਹਨਾਂ ਨੇ ਜਿਸ ਢੰਗ ਨਾਲ ਇਹ ਕਲਾ ਜਿਹੜੀ ਤੂੰਬੇ ਦੀ, ਤੂੰਬੀ ਦੀ ਖਤਮ ਹੋ ਗਈ ਸੀ, ਉਹਨੂੰ ਦੁਬਾਰਾ ਜਿਹੜਾ ਇਹਨਾਂ ਨੇ ਜਿਉਂਦਾ ਕੀਤਾ ਹੈ, ਉਸ ਵਾਸਤੇ ਇਹਨਾਂ ਦਾ ਧੰਨਵਾਦ। ਕਿਉਂਕਿ ਇੱਕ ਦੌਰ ਐਸਾ ਆਇਆ ਸੀ ਕਿ ਜਦੋਂ ਅਸੀਂ ਛੋਟੇ ਸੀ, ਸਾਰੀ ਦੁਨੀਆ ਤੂੰਬਾ ਵਜਾਉਂਦੀ, ਯਮਲਾ ਜੀ ਨੇ ਜਦੋਂ ਤੂੰਬੀ ਵਜਾਈ ਹੈ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਉਦੋਂ ਸਾਰੇ, ਫੇਰ ਇੱਕ ਜ਼ਮਾਨਾ ਆਇਆ, ਡਿਸਕੋ ਆ ਗਈ, ਫੇਰ ਜ਼ਮਾਨਾ ਆ ਗਿਆ, ਪੌਪ ਆ ਗਿਆ, ਫੇਰ ਜ਼ਮਾਨਾ ਹੁਣ ਆ ਗਿਆ, ਹੁਣ ਰੈਪ ਆ ਗਈ ਹੈ। ਤੂੰਬੀ ਲਗਭਗ ਜਿਹੜੀ ਖਤਮ ਕਰ ਦਿੱਤੀ ਗਈ ਸੀ, ਲੇਕਿਨ ਇਹਨਾਂ ਦੇ ਯਤਨਾਂ ਦੇ ਨਾਲ ਇਹਨਾਂ ਨੇ ਇਹ ਕਲਾ, ਇਹ ਸੱਭਿਆਚਾਰ ਸਾਂਭ ਕੇ ਰੱਖਿਆ ਤੇ ਉਹ ਦੁਬਾਰਾ ਇਹਨਾਂ ਨੇ ਇਹਨੂੰ ਜਿਉਂਦਾ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਜਿਹੜੀ ਤੂੰਬੀ ਹੈ ਨਾ, ਇਹ ਜਿੰਨੇ ਤੰਤੀ ਸਾਜ਼ ਨੇ ਉਹਨਾਂ ਦੀ ਮਾਂ ਵਾ।
ਤੂੰਬੀ ਤੰਤੀ ਸਾਜ਼ਾਂ ਦੀ ਮਾਂ ਆ, ਕਿਉਂਕਿ ਇੱਕ ਤਾਰੇ ਤੋਂ ਦੋ ਤਾਰਾ, ਤਿੰਨ ਤਾਰਾ, ਸੱਤ ਤਾਰਾ, ਸਭ ਕੁਝ ਇੱਥੋਂ ਹੀ ਬਣਿਆ। ਸੋ ਇਹਨੂੰ ਸਾਂਭਣਾ, ਵਿਰਾਸਤ ਨੂੰ ਸਾਂਭਣਾ ਬਹੁਤ ਜ਼ਰੂਰੀ ਆ। ਇਹਨਾਂ ਦਾ ਦੁਬਾਰਾ ਇੱਥੇ ਪਹੁੰਚਣ ਤੇ, ਕਿਉਂਕਿ ਇਹਨਾਂ ਨੂੰ ਤੇ ਇਹਨਾਂ ਦੇ ਦਰਸ਼ਨ ਕਰਨ ਵਾਸਤੇ ਜਿਹੜੇ ਸਾਡੇ ਵਰਗੇ ਸਿਖਿਆਰਥੀ ਲੋਕ ਨੇ, ਉਹ ਟਾਈਮ ਲੈ ਕੇ ਇਹਨਾਂ ਦੇ ਪਿੰਡ ਬੇਲਾ ਜਾਂਦੇ, ਚਮਕੌਰ ਸਾਹਿਬ ਦੇ ਕੋਲ ਹੈ, ਉੱਥੇ ਜਾਂਦੇ ਨੇ। ਲੇਕਿਨ ਅੱਜ ਇਹ ਸਾਨੂੰ ਟਾਈਮ ਕੱਢ ਕੇ ਆਪ ਹੀ ਇਹਨਾਂ ਨੇ ਸਾਨੂੰ ਦਰਸ਼ਨ ਦਿੱਤੇ। ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਇਹਨਾਂ ਨੂੰ ਸਿਹਤਯਾਬੀ ਬਖਸ਼ੇ, ਇਸੇ ਤਰ੍ਹਾਂ ਤੰਦਰੁਸਤੀ ਰਹਿ ਕੇ ਤੇ ਇਹ ਸੇਵਾ ਸੱਭਿਆਚਾਰ ਦੀ ਕਰਦੇ ਰਹਿਣ। ਇੱਥੇ ਅੱਜ ਪਹੁੰਚਣ ਤੇ ਜਿਹੜਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਮੈਮੋਰੀਅਲ ਚੈਰੀਟੇਬਲ ਟਰਸਟ ਸ੍ਰੀ ਫਤਿਹਗੜ੍ਹ ਸਾਹਿਬ ਆ, ਉਹਨਾਂ ਵੱਲੋਂ ਹਰ ਸਾਲ ਜਿਹੜੀ ਜੰਤਰੀ ਛਪਾਈ ਜਾਂਦੀ ਆ, ਕੈਲੰਡਰ ਛਪਾਏ ਜਾਂਦੇ ਨੇ, ਇਹ ਭੇਟਾ ਰਹਿਤ ਸੰਗਤਾਂ ਦੇ ਵਿੱਚ ਵੰਡੇ ਜਾਂਦੇ ਨੇ। ਤੇ ਅੱਜ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹ ਜੈਰਾਮ ਬੇਲਾ ਜੀ ਨੂੰ ਵੀ ਇਹ ਸਤਿਕਾਰ ਸਹਿਤ ਭੇਟ ਕਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਇਹਨਾਂ ਨੇ ਮੈਨੂੰ ਇਹਨਾਂ ਨੇ ਬਹੁਤ ਵਧੀਆ ਇੱਕ ਤੋਹਫ਼ਾ, ਇਹ ਕਿਤੇ ਆਮ ਬਾਜ਼ਾਰਾਂ ਚੋਂ ਨਹੀਂ ਮਿਲਦੇ, ਇਹ ਜੰਤਰੀ ਤੇ ਆਹ ਸਰੂਪ ਮਹਾਰਾਜ ਦਾ ਮੈਨੂੰ ਭੇਟਾ ਕਰਿਆ। ਅਸੀਂ ਇਹਨਾਂ ਨੂੰ ਸੰਭਾਲ ਕੇ ਰੱਖਾਂਗੇ ਜੀ, ਆਪਣੀ ਅੱਛੀ ਜਗ੍ਹਾ ਦੇ ਵਿੱਚ ਰੱਖ ਕੇ, ਧੂਪ ਬੱਤੀ ਵਾਲੀ ਜਗ੍ਹਾ ਰੱਖਾਂਗੇ ਜੀ ਅਸੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਸਰਦਾਰ ਮਨਮੋਹਨ ਸਿੰਘ ਜੀ ਦੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੇ ਕੈਲੰਡਰ ਹੋਰ ਚਾਹੀਦਾ ਤਾਂ ਲੈ ਸਕਦੇ।
ਨਾ, ਬਸ ਬਹੁਤ ਹੈ ਜੀ। ਹੋਰ ਵੀ ਲੋੜ ਪੈ ਗਈ।
ਅਸੀਂ ਤੁਹਾਡੇ ਕੋਲ ਆ ਨਾ, ਮਹਾਰਾਜ ਦੇ ਘਰ ਵਾਅਦਾ ਕਰਦੇ ਆਂ ਆਪਾਂ। ਇੱਕ ਮਿੰਟ।
ਕੋਈ ਰੱਖ ਲੈਣ।
ਉਹਨਾਂ ਨੇ ਦਿੱਤੀ ਆ ਤੁਹਾਨੂੰ। ਇਹਨਾਂ ਨੂੰ ਨਾਲ ਲੈ ਕੇ ਆਵਾਂਗੇ ਤੁਹਾਡੇ ਕੋਲ ਤੇ ਆਪਾਂ ਦੋਨੋਂ ਭਰਾ ਨਾ, ਫੇਰ ਪਹਿਲਾਂ ਆਵਾਂਗੇ ਟਾਈਮ ਨਾਲ ਸਾਝਰੇ, ਫੇਰ ਕੋਈ 2 ਘੰਟੇ ਬਹਵਾਂਗੇ ਤੇ ਇਹਨਾਂ ਨੂੰ ਵੀ ਸੱਦ ਲਾਂਗੇ ਨਾਲ।
ਹਾਂਜੀ, ਹਾਂਜੀ।
ਹਾਂਜੀ।
ਫੇਰ ਮੈਂ ਜੋੜੀ ਵੀ ਸੁਣਾਵਾਂਗਾ।
ਹਾਂ, ਨਾਲੇ ਜੋੜੀ ਸੁਣਾਵਾਂਗੇ, ਨਾਲੇ ਇਸ ਤਰ੍ਹਾਂ ਵੀਡੀਓ ਬਣਾਵਾਂਗੇ, ਗਾਵਾਂਗੇ, ਹੈ ਨਾ?
ਹਾਂਜੀ।
ਤੇ ਅੱਛਾ, ਆਵਾਂਗੇ।
ਠੀਕ। ਅੱਛਾ, ਲੁਧਿਆਣੇ ਕਿੱਥੇ ਕੁ ਰਹਿੰਦੇ ਤੁਸੀਂ?
ਮੈਂ ਜੀ ਜਸਦੇਵ ਭਾਜੀ ਦੇ ਕੋਲ, ਜਸਦੇਵ ਯਮਲਾ ਜੀ ਦੇ ਘਰ ਦੇ ਨੇੜੇ ਦੇ।
ਜੋ ਹਾਂ ਨੇੜੇ, ਅੱਛਾ, ਉੱਥੇ ਹੀ। ਹਾਂ।
ਡਾਕਟਰ ਅੰਬੇਦਕਰ ਨਗਰ।
ਹਾਂ, ਸਾਡਾ ਵੀ ਉੱਥੇ ਘਰ ਹੈਗਾ। ਫੇਰ ਆਹ ਘੋੜੀ ਥੱਲੇ ਜਾਊਗੀ, ਫੇਰ ਜਾ ਕੇ ਇੱਥੇ ਤੇ ਬੰਨ੍ਹ ਕੇ। ਹਾਂ, ਹਜੇ ਟਣਕਾਰ ਹੈ। ਹਾਂਜੀ।
ਖੱਲਾ ਪਾਊ ਤਾਂ ਫਿਰ ਉਹਦੀ ਖੱਲਾ ਪਾਊ ਤਾਂ ਫਿਰ ਬਣਨੀ।
ਹਾਂ, ਹਾਂਜੀ, ਹਾਂ, ਐਨ ਭੇ ਕੇ ਘੋੜੀ ਸੈਂਟਰ ਦੇ ਵਿੱਚ ਲਾ ਕੇ ਇੱਥੋਂ ਫਿਰ ਅਸੀਂ ਬਣਾਉਂਦੇ ਹਾਂ।
ਜਿਹੜੀ ਉਹਦੀ ਅਸਲੀ ਹੁੰਦੀ ਫਿਰ ਬਾਹਰ ਆ ਜਾਂਦੀ।
ਹਾਂ, ਫੇਰ
ਜੇ ਖੱਲਾ ਆਕੜਿਆ ਰਹੂ ਨਾ, ਤੇ ਫਿਰ ਉਹਦੀ ਆਵਾਜ਼ ਅਸਲੀ ਨਹੀਂ ਬਣਨੀ, ਬਣ ਤੇ ਜਾਣੀ ਆ।
ਹਾਂ ਜੀ। ਹਾਂ।
ਪਰ ਉਹ ਜਿਹੜੀ ਗੱਲ ਕਰ ਰਹੇ ਹੋ, ਠੀਕ ਹੈ, ਟਣਕਾਰ ਮਾਰਦਾ ਫਿਰ।
ਉਹ ਹਾਂ ਜੀ।
ਉਹਨੇ ਜਦੋਂ ਇਹ ਖੱਲਾ ਪੈ ਜਾਣਾ, ਫਿਰ ਉਹਨੇ ਆਪਣੇ ਬੇਸ ਤੇ ਆ ਜਾਣਾ।
ਹਾਂਜੀ ਹਾਂ, ਖੱਲਾ ਪਏ ਬਿਨਾਂ ਨਹੀਂ। ਤੂੰਬੀਆਂ ਨੂੰ ਚੱਲ ਜਾਂਦੀ ਆ।
ਹਾਂਜੀ।
ਤੂੰਬੀਆਂ ਨੂੰ ਚੱਲ ਜਾਂਦੀ ਆ ਜੀ। ਕੋਈ ਤੂੰਬੀ ਨਾਲ ਤਿੱਖੀ।
ਆ ਇਹਨਾਂ ਨੂੰ ਚੱਲ।
ਹਾਂ।
ਤੁਹਾਡਾ ਕੋਟ ਕੋਟ ਧੰਨਵਾਦ ਆ ਜੀ ਜੈਰਾਮ ਜੀ, ਜਿਹੜੇ ਸਾਨੂੰ ਤੁਸੀਂ ਦਰਸ਼ਨ ਦੇ ਦਿੱਤੇ ਆ ਕੇ।
ਨਹੀਂ, ਮੈਂ
ਤੂੰਬੀਆਂ ਤੇ ਇੱਕ ਬਹੁਤ ਜ਼ਿਆਦੀ ਵੱਡੀ ਗੱਲ ਆ। ਇਹ ਬਾਬਾ ਜੀ ਨਿਹੰਗ ਸਿੰਘ ਜਿਹੜੇ ਇਹਨਾਂ ਦੀ ਕਰਾਮਾਤ ਆ ਜਿਹੜੇ ਆਹੋ, ਤੁਹਾਨੂੰ ਇਹ ਬਹੁਤ ਬੜਾ ਜ਼ਿਆਦਾ ਪਿਆਰ ਇਹ ਤੁਹਾਨੂੰ ਕਰਦੇ ਆ, ਗੱਲ ਕਰਦੇ ਆ ਤੁਹਾਡੀ ਘੜੀ ਮੁੜੀ।
ਮੇਰੇ ਛੋਟੇ ਭਾਈ ਆ ਜੀ, ਅਸੀਂ ਆਪਸ ਵਿੱਚ ਭਰਾਵਾਂ ਵਾਲੀ ਨਿਭਾ ਰਹੇ ਹਾਂ। ਜਿੰਨੀ ਕੁ ਨਿਭ ਜਾਏ। ਹਾਂਜੀ।
ਤੇ ਇਹ ਸਾਨੂੰ ਵੀ ਮੇਲ ਕਰਾਤੇ ਆ ਤੁਸੀਂ।
ਹਾਂਜੀ ਹਾਂ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਸਾਰੇ ਜਣੇ ਇਕੱਠੇ ਹੋ ਗਏ ਅੱਜ।
ਹਾਂਜੀ।
ਇਹ ਤੇ ਇਹ ਆ ਵੀ ਜਿਹੜੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਆ, ਇਹ ਹੀ ਸਾਡੇ ਤੇ ਸਾਰੀ ਕਿਰਪਾ ਕਰਦੇ ਆ।
ਹਾਂਜੀ, ਹਾਂਜੀ। ਹਾਂ, ਕਿਰਪਾ ਉਹਨਾਂ ਦੀ ਕਿਰਪਾ ਨਾਲ ਹੀ ਹੁੰਦਾ ਜੀ ਮੇਲ ਜੋੜ।
ਮੇਲ ਜੋੜ
ਨਹੀਂ ਤਾਂ ਮੇਲ ਜੋੜ ਜੇ ਨਾ ਮਹਾਰਾਜ ਦੀ ਕਿਰਪਾ ਹੋਵੇ, ਚਾਹੇ ਕੋਲ ਬੈਠਿਆ ਹੋਵੇ ਬੰਦਾ, ਨਾ ਜੀ, ਕਦੇ ਵੀ ਨਹੀਂ ਹੋ
ਵਧੀਆ। ਉੱਥੇ ਤੁਹਾਨੂੰ ਯਾਦ ਬਹੁਤ ਕੀਤਾ, ਉਦੋਂ ਤੁਹਾਡੇ ਘਰ ਦੇ ਠੀਕ ਨਹੀਂ ਸੀ।
ਹਾਂਜੀ, ਹਾਂਜੀ।
ਉੱਥੇ ਲੁਧਿਆਣੇ ਤੁਹਾਡੀ ਗੱਲ ਬੜੀ ਚੱਲੀ।
ਹਾਂਜੀ। ਹਾਂਜੀ।
ਚਮਕੀਲੇ ਦੀ ਬਰਸੀ ਤੇ?
ਨਾ।
ਨਾ, ਯਮਲਾ ਜੀ ਦੇ।
ਉਸਤਾਦ ਜੀ ਦੇ।
ਉਸਤਾਦ ਜੀ ਦਾ।
ਜਿਹੜਾ ਮੇਲਾ ਹੁੰਦਾ ਵਾ 15 ਹਾੜ ਨੂੰ, ਤੇ ਇਹ ਨਹੀਂ ਆਏ ਤੇ ਇਹ ਆਏ ਸੀ।
ਹਾਂਜੀ।
ਫਿਰ ਇਹਨਾਂ ਨੇ ਮੇਰੀ ਗੱਲ ਕਰਾਈ ਜਾ ਕੇ, ਫਿਰ ਉਹ ਆਪਾਂ ਗੱਲ ਕੀਤੀ।
ਸਾਡੇ ਘਰ ਦੇ ਢਿੱਲੇ ਜ਼ਿਆਦਾ ਹੋ ਗਏ ਸੀ ਜੀ।
ਜ਼ਿਆਦਾ ਢਿੱਲੇ।
ਹਾਂਜੀ, ਇਸ ਕਰਕੇ ਫਿਰ ਨਹੀਂ, ਮੈਂ ਅਸੀਂ ਤਾਂ ਇਕੱਠੇ ਜਾਂਦੇ ਹੁੰਦੇ ਆ ਜੀ।
ਉਹ ਵੇਖ ਵੇਖ, ਜਿਹੜਾ ਤੈਨੂੰ ਠੀਕ ਲੱਗਦਾ ਵਾ, ਉਹ ਲੈ ਲਈ।
ਹਾਂਜੀ।
ਇਹ ਸਾਰੇ ਵਧੀਆ।
ਨਹੀਂ ਨਹੀਂ, ਸਾਰੇ ਵਧੀਆ ਵਾ, ਪਰ ਇਹ ਆਪਣੀ ਤੂੰ ਵੀ ਪਰਖ ਵੇਖ ਨਾ, ਵਧੀਆ ਹੀ ਆ ਉਹ। ਪੁੱਤ ਕਿਸੇ ਦੇ ਕੋਈ ਵੀ ਮਾੜਾ ਨਹੀਂ ਹੁੰਦਾ, ਸਾਰੇ ਚੰਗੇ ਹੁੰਦੇ ਆ ਪਿਓ ਵਾਸਤੇ।